ਇਹ ਚੱਲ ਰਿਹਾ ਆਪਣਾ ਟਰੈਕਟਰ ਦੂਜੇ ਲੋ ਜਾਂ ਤੁਹਾਨੂੰ ਦਿਖਾਉਣੇ ਆ ਇਹਦੀ ਪਰਫਾਰਮੈਂਸ। ਮਿੱਟੀ ਕਰੋ ਚੈੱਕ, ਟਾਇਰਾਂ ਦੇ ਨਾਲ ਲੱਗ ਰਹੀ ਆ। ਆ ਰਹੀ ਆ ਨਾ ਕੜਾਹੇ ਵਾਂਗੂ। ਚਲੋ ਹੁਣ ਆਪਾਂ ਮੋੜ ਲਈਏ ਇਹਨੂੰ। 1400 ਚੱਕਰ ਆ। ਅਜੇ ਇਹਦਾ ਟਰਬੋ ਪ੍ਰੋਪਰ ਵਰਕ ਨਹੀਂ ਕਰ ਰਿਹਾ, ਥੋੜਾ ਜਿਹਾ ਫਾਲਟ ਆ ਟਰਬੋ ਦੇ ਵਿੱਚ। ਜਦੋਂ ਇਸ ਤਰ੍ਹਾਂ ਲੱਗਦਾ ਜਿਵੇਂ ਆਪਣਾ ਕਹਿ ਸਕਦੇ ਆ ਵੀ ਆਪਣਾ ਚੀਕਾਂ ਹੀ ਮਾਰਦਾ ਜਦੋਂ ਟਰੈਕਟਰ ਜ਼ਿਆਦਾ ਰੇਸ ਕਰਦੇ ਆ। ਹੁਣ ਤੁਹਾਨੂੰ ਦਿਖਾਵਾਂਗੇ ਆਪਾਂ ਦੁਬਾਰੇ। ਇੱਥੇ ਆ ਗਿਆ ਇਹਦਾ ਪਹਿਲਾ, ਇੱਥੇ ਆ ਗਿਆ ਦੂਜਾ। RPM ਉਹੀ ਆ, ਬਸ 1400 ਆ। ਕਈ ਵਾਰੀ ਇਹਦਾ ਮੀਟਰ ਇਹਦਾ ਹਿਲਦਾ ਚੱਲਦਾ ਆ, ਵੈਸੇ 1400-1500 ਹੋਣਗੇ ਵੱਧ ਤੋਂ ਵੱਧ। ਕਰਤਾ ਪਾਉਣ। ਲੀਵਰ ਹੈਗੇ ਆ ਦੋਨੇ ਥੱਲੇ। ਆ ਟਰਬੋ ਆਵੇ ਮਤਲਬ ਪ੍ਰੋਪਰ ਨਾ ਵਰਕ ਨਹੀਂ ਕਰ ਰਿਹਾ, ਕਿਉਂਕਿ ਆਹ ਜਿਹੜਾ ਧੂੰਆਂ ਇਹ ਜੇ ਟਰਬੋ ਵਰਕ ਕਰੇ ਤਾਂ ਧੂੰਆਂ ਨਹੀਂ ਆਉਣਾ ਚਾਹੀਦਾ ਸੀ, ਪਰ RPM tractor ਫੇਰ ਵੀ ਮਤਲਬ ਨਹੀਂ ਤੋੜ ਰਿਹਾ। ਆ ਟਿੱਬਾ ਤੁਹਾਨੂੰ ਦਿਖਾਉਣੇ ਆ ਮੂਹਰੇ। ਕਰੋ ਚੈੱਕ, ਉਹੀ ਦੋਨੇ ਲੀਵਰ ਥੱਲੇ ਆ।
1400 RPM ਆ ਤੇ ਦੂਜਾ ਲੋ ਆ। ਆ ਚੀਕਾਂ ਮਾਰ ਰਿਹਾ ਟਰਬੋ, ਇਹ ਮਤਲਬ ਥੋੜਾ ਜਿਹਾ ਫਾਲਟ ਹੈ ਇਹਦੇ 'ਚ ਅੱਜ। ਫੇਰ ਵੀ ਮਤਲਬ ਆਪਾਂ ਇਹ ਲਿਫਟ ਨਹੀਂ ਛੱਡੀ ਇਹਦੀ, ਉੱਥੇ ਹੀ ਚੱਲ ਰਹੀ ਆ। ਬਸ ਟਰੈਕਟਰ ਆਪਣੇ ਆਪ ਦੇ ਦਮ ਤੇ ਹੀ ਜਾਂ ਪੰਪ ਦੇ ਦਮ ਤੇ ਲਾ ਲਓ ਵੀ ਉਹ ਦਮ ਤੇ ਉੱਡ ਰਿਹਾ, ਪਰ ਜਿਹੜਾ ਧੂੰਆਂ ਮਾਰਨ ਦੀ ਵਜ੍ਹਾ ਟਰਬੋ ਦਾ ਪ੍ਰੋਪਰ ਵਰਕ ਨਾ ਕਰਨਾ ਹੈ, ਨਹੀਂ ਤਾਂ ਇਹ ਧੂੰਆਂ ਵੀ ਨਹੀਂ ਹੋਣਾ ਸੀਗਾ। ਹੁਣ ਮੱਥਾ ਆ ਗਿਆ ਤੇ ਆਪਾਂ ਕਰਦੇ ਆਂ ਇਹਨੂੰ ਬੈਕ। ਉਹੀ ਦੂਜਾ ਲੋ, ਰੇਸ ਉਹੀ, ਬਸ RPM same ਆ। ਲੀਵਰ ਦੋਨੇ ਥੱਲੇ। ਤੇ ਹੁਣ ਆਪਾਂ ਉਤਰਾਂਗੇ ਥੱਲੇ, ਟਰੈਕਟਰ ਨੂੰ ਦੇਖਦੇ ਆ ਬੰਦ ਹੁੰਦਾ ਕਿ ਨਹੀਂ ਹੁੰਦਾ। 1400 RPM, ਦੂਜਾ ਲੋ। ਕਰੋ ਟਿੱਬਾ ਚੈੱਕ, ਪੂਰੇ ਚੱਲ ਰਹੀ ਹੈ ਜਿਹੜੀ ਮਿੱਟੀ, ਜਮਾਂ ਰੂਟਾਵੇਟਰ ਫੁੱਲ ਆ। ਤੇ ਦੱਸੋ ਇਹ ਪਰਫਾਰਮੈਂਸ। ਆ ਦੇਖੋ ਪਿੱਛੇ ਪੱਟ ਕੇ ਦਿਖਾਵਾਂਗੇ ਤੁਹਾਨੂੰ, ਫੁੱਲ ਡੂੰਘਾ। ਠੀਕ ਆ ਜੀ, ਮਿਲਦੇ ਆ ਨਵੀਂ ਵੀਡੀਓ 'ਚ। ਚੈਨਲ ਨੂੰ ਕਰ ਲਓ ਸਬਸਕ੍ਰਾਈਬ ਇਸ ਤਰ੍ਹਾਂ ਦੀਆਂ ਵੀਡੀਓ ਹੋਰ ਦੇਖਣ ਲਈ। ਅਜੇ ਇਹਦੀ ਹੁਣ ਆਪਾਂ ਟਰਬੋ ਦੀ ਸੈਟਿੰਗ ਸੁਟਿੰਗ ਕਰਾਵਾਂਗੇ, ਉਸ ਤੋਂ ਬਾਅਦ ਇਹਨੂੰ ਫਿਰ ਹੋਰ ਦੇਖਾਂਗੇ ਆਪਾਂ ਕਿੰਨਾ ਕੁ ਫਰਕ ਆ। ਧੰਨਵਾਦ ਜੀ ਸਾਰਿਆਂ ਦਾ।